ਤੇ ਤੁਹਾਡੀ ਮਾਂ ਦੇ ਪੇਟੋਂ ਪੈਦਾ ਹੋਣ ਵਾਲੀ ਭੈਣ ਜਦ ਚਲੀ ਜਾਂਦੀ ਹੈ ਤਾਂ ਮੇਰੇ ਖਿਆਲ ਦੇ ਵਿੱਚ ਬਹੁਤ ਹੀ ਵੱਡਾ ਘਾਟਾ ਹੈ।
ਦੇਖੋ, ਇਹ ਕੁਦਰਤ ਦਾ ਨਿਯਮ ਹੈ, ਵਿਧੀ ਹੈ। ਜਿਵੇਂ ਜਿਵੇਂ ਮਾਲਕ ਦਾ ਹੁਕਮ ਹੈ, ਉਵੇਂ ਉਵੇਂ ਸਾਰੇ ਪੂਰਦੇ ਜਾਂਦੇ। ਪਰਿਵਾਰ ਨੂੰ ਹੌਸਲਾ ਹੀ ਦੇਣਾ।
ਬਾਈ ਜੀ ਗੁੱਗੂ ਗਿੱਲ ਸਾਹਿਬ ਸਾਡੇ ਸਾਰਿਆਂ ਦੇ ਪਿਆਰੇ ਆ। ਉਹਨਾਂ ਦੇ ਭੈਣ ਜੀ ਸਾਡੇ ਭੈਣ ਜੀ, ਅਸੀਂ ਇੱਕ ਦੂਜੇ ਦੇ ਦੁੱਖ ਨੂੰ ਬੜੀ ਸ਼ਿੱਦਤ ਨਾਲ ਮਹਿਸੂਸ ਕਰਦੇ ਹਾਂ।
ਇੰਡਸਟਰੀ ਦੇ ਮੇਰੇ ਭਰਾ ਬੱਬੂ ਮਾਨ, ਸਾਡੇ ਹੰਸਰਾਜ ਜੀ, ਉਹ ਆਪਣਾ ਦੁੱਖ ਭੁਲਾ ਕੇ ਸਾਡੇ ਦੁੱਖ ਵਿੱਚ ਸ਼ਰੀਕ ਹੋਣ ਲਈ ਆਏ ਨੇ। ਰੌਣੀ ਸਾਹਿਬ।
ਜੀ ਹਾਂ, ਪਿਛਲੇ ਦਿਨਾਂ 'ਚ ਪੰਜਾਬ ਦੇ ਮਸ਼ਹੂਰ ਅਦਾਕਾਰ ਗੁੱਗੂ ਗਿੱਲ ਦੀ ਭੈਣ ਪੁਸ਼ਪਿੰਦਰ ਕੌਰ ਦਾ ਦੇਹਾਂਤ ਹੋ ਗਿਆ ਸੀ। ਇਸ ਖਬਰ ਦੇ ਸਾਹਮਣੇ ਆਉਂਦੇ ਹੀ ਫਿਲਮ ਇੰਡਸਟਰੀ ਹੀ ਨਹੀਂ, ਪੂਰੇ ਪੰਜਾਬ 'ਚ ਸੋਗ ਦੀ ਲਹਿਰ ਦੌੜ ਗਈ ਸੀ। ਹਰ ਕਿਸੇ ਵੱਲੋਂ ਗੁੱਗੂ ਗਿੱਲ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ, ਕਿਸੇ ਵੱਲੋਂ ਸੋਸ਼ਲ ਮੀਡੀਆ ਰਾਹੀਂ ਤਾਂ ਕਿਸੇ ਵੱਲੋਂ ਘਰ ਪਹੁੰਚ ਦੁੱਖ ਵੰਡਾਇਆ ਜਾ ਰਿਹਾ ਹੈ। ਦੱਸ ਦਈਏ ਕਿ ਅੱਜ ਗੁੱਗੂ ਗਿੱਲ ਦੀ ਭੈਣ ਪੁਸ਼ਪਿੰਦਰ ਕੌਰ ਦੀ ਅੰਤਿਮ ਅਰਦਾਸ ਬਠਿੰਡਾ ਦੇ ਗੁਰਦੁਆਰਾ ਸਾਹਿਬ ਵਿਖੇ ਕੀਤੀ ਗਈ ਹੈ। ਉਹਨਾਂ ਦੀ ਭੈਣ ਦੀ ਅੰਤਿਮ ਅਰਦਾਸ ਦੌਰਾਨ ਵੱਖ-ਵੱਖ ਸਿਆਸੀ ਪਾਰਟੀਆਂ ਤੋਂ ਇਲਾਵਾ punjabi industry ਦੀਆਂ ਨਾਮੀ ਸ਼ਖਸੀਅਤਾਂ ਵੱਲੋਂ ਸ਼ਿਰਕਤ ਕੀਤੀ ਗਈ ਹੈ, ਜਿਨ੍ਹਾਂ 'ਚ ਹੰਸ ਰਾਜ ਹੰਸ, ਬੱਬੂ ਮਾਨ ਤੋਂ ਇਲਾਵਾ punjabi industry ਦੇ ਹੋਰ ਵੱਡੇ ਕਲਾਕਾਰਾਂ ਵੱਲੋਂ ਵੀ ਗੁੱਗੂ ਗਿੱਲ ਦੀ ਭੈਣ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ। ਅੰਤਿਮ ਅਰਦਾਸ 'ਚ ਹਾਜ਼ਰੀ ਲਗਵਾਉਣ ਆਏ ਬੱਬੂ ਮਾਨ ਤੇ ਹੰਸ ਰਾਜ ਹੰਸ ਦਾ ਬਿਆਨ ਵੀ ਸਾਹਮਣੇ ਆਇਆ ਹੈ। ਆਖਰ ਉਹਨਾਂ ਵੱਲੋਂ ਕੀ ਇਸ ਮੌਕੇ ਕਿਹਾ ਗਿਆ ਹੈ, ਤੁਹਾਨੂੰ ਇਹ ਵੀ ਸੁਣਾ ਦਿੰਨੇ ਹਾਂ।
ਕੋਈ ਕੁਦਰਤ ਦਾ ਨਿਯਮ ਹੈ, ਵਿਧੀ ਹੈ। ਜਿਵੇਂ ਜਿਵੇਂ ਮਾਲਕ ਦਾ ਹੁਕਮ ਹੈ, ਉਵੇਂ ਉਵੇਂ ਸਾਰੇ ਪੂਰਦੇ ਜਾਂਦੇ। ਪਰਿਵਾਰ ਨੂੰ ਹੌਸਲਾ ਹੀ ਦੇਣਾ।
ਲਫ਼ਜ਼ਾਂ ਦੇ ਜ਼ਰੀਏ ਅਗਰ ਬਿਆਨ ਕਰੀਏ ਤਾਂ ਕਹਿਣ ਸੁਣਨ ਵਾਲੀ ਗੱਲ ਹੀ ਨਹੀਂ ਰਹਿ ਜਾਂਦੀ, ਲੇਕਿਨ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਜਦੋਂ ਕੋਈ ਘਰ ਦਾ ਜੀ ਚਲੇ ਜਾਂਦਾ, ਇੱਕ ਖਲਾ, ਇੱਕ ਉਦਰੇਵਾਂ, ਇੱਕ ਹੇਰਵਾ ਜਿਹਾ, ਕਿਉਂਕਿ ਉਹਦੀ ਜਗ੍ਹਾ ਕੋਈ ਲੈ ਨਹੀਂ ਸਕਦਾ ਹੁੰਦਾ ਉਸ ਜੀ ਦੀ, ਸਾਰੀ ਉਮਰ ਹੀ ਰਹਿੰਦਾ ਹੈ। ਬਾਈ ਜੀ ਗੁੱਗੂ ਗਿੱਲ ਸਾਹਿਬ ਸਾਡੇ ਸਾਰਿਆਂ ਦੇ ਪਿਆਰੇ ਆ।
ਉਹਨਾਂ ਦੇ ਭੈਣ ਜੀ ਸਾਡੇ ਭੈਣ ਜੀ, ਅਸੀਂ ਇੱਕ ਦੂਜੇ ਦੇ ਦੁੱਖ ਨੂੰ ਬੜੀ ਸ਼ਿੱਦਤ ਨਾਲ ਮਹਿਸੂਸ ਕਰਦੇ ਹਾਂ। ਪਰ ਪੰਜਾਬੀਆਂ ਦਾ ਤਾਂ, ਸਾਡਾ ਪੰਜਾਬ ਦਾ ਤੇ ਸੱਭਿਆਚਾਰ ਹੀ ਬਹੁਤ ਅੱਛਾ ਹੈ।
ਜਾ ਜਾ ਵੜਾ, ਜਾ ਵੜਾ, ਜਾ ਵੜਾ, ਤੂੰ ਕੁਛ ਨਹੀਂ ਹੁੰਦਾ, ਉਹ ਜਾ ਵੜਾ।
ਕੋਈ ਗੱਲ ਹੋਵੇ, ਪਾਰਟੀਆਂ ਤੋਂ, ਹਰ ਗੱਲ ਤੋਂ ਉੱਪਰ ਉੱਠ ਕੇ ਦੁੱਖ ਦੇ ਸਮੇਂ ਜਿਹੜਾ ਇਕੱਠੇ ਹੋ ਜਾਂਦੇ ਆ, ਇਹ ਬਹੁਤ ਵੱਡੀ ਗੱਲ ਹੈ।
ਭੱਜ, ਮੈਂ ਹੈਗਾ। ਜਾ ਵੜਾ ਯਾਰ, ਉਹ ਯਾਰ ਇਹਨੂੰ ਲੈ ਜਾ ਨਾਲ।
ਸੁੱਖ 'ਚ ਗੈਰ ਹਾਜ਼ਰੀ ਬਰਦਾਸ਼ਤ ਹੋ ਸਕਦੀ ਹੈ, ਦੁੱਖ 'ਚ ਨਹੀਂ।
punjabi industry ਦੀਆਂ ਇਹਨਾਂ ਨਾਮੀ ਸ਼ਖਸੀਅਤਾਂ ਤੋਂ ਇਲਾਵਾ ਵੱਡੀ ਗਿਣਤੀ 'ਚ ਸ਼ਹਿਰ ਵਾਸੀ ਵੀ ਉਹਨਾਂ ਦੀ ਭੈਣ ਦੀ ਅੰਤਿਮ ਅਰਦਾਸ ਸਮਾਗਮ 'ਚ ਸ਼ਾਮਲ ਹੋਏ ਨੇ, ਜਿਨ੍ਹਾਂ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ ਹੈ। ਇਸ ਮੌਕੇ ਭਾਵੁਕ ਹੋਏ ਅਦਾਕਾਰ ਗੁੱਗੂ ਗਿੱਲ ਵੱਲੋਂ ਇਸ ਦੁੱਖ 'ਚ ਸ਼ਰੀਕ ਹੋਏ ਸਾਰਿਆਂ ਦਾ ਧੰਨਵਾਦ ਵੀ ਕੀਤਾ ਗਿਆ ਹੈ।
ਤੇ ਤੁਹਾਡੀ ਮਾਂ ਦੇ ਪੇਟੋਂ ਪੈਦਾ ਹੋਣ ਵਾਲੀ ਭੈਣ ਜਦ ਚਲੀ ਜਾਂਦੀ ਹੈ ਤਾਂ ਮੇਰੇ ਖਿਆਲ ਦੇ ਵਿੱਚ ਬਹੁਤ ਹੀ ਵੱਡਾ ਘਾਟਾ ਹੈ। ਪਰ ਸਾਰੇ ਭੈਣ ਭਰਾ, ਰਿਸ਼ਤੇਦਾਰ, ਦੋਸਤ, ਤੁਸੀਂ ਸਾਰੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੇਰੀ ਫਿਲਮ ਇੰਡਸਟਰੀ ਦੇ ਮੇਰੇ ਭਰਾ ਬੱਬੂ ਮਾਨ, ਸਾਡੇ ਹੰਸਰਾਜ ਜੀ, ਉਹ ਆਪਣਾ ਦੁੱਖ ਭੁਲਾ ਕੇ ਸਾਡੇ ਦੁੱਖ ਵਿੱਚ ਸ਼ਰੀਕ ਹੋਣ ਲਈ ਆਏ ਨੇ। ਰੌਣੀ ਸਾਹਿਬ, ਹੋਰ ਬਹੁਤ ਸਾਰੇ ਸਾਡੇ ਵੀਰ ਆਏ ਹੈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।